ਜੇ ਕੋਈ ਵੀਰ ਭਰਾ ਸਾਡੇ ਟਿੱਪਰ ਵਾਲੇ ਹੈਗੇ ਨੇ ਜਿਹੜੇ ਅਸੀਂ ਜਿਹੜਾ ਤੇਲ ਖਰਚਾ ਹੋਊਗਾ ਉਹ ਪਾਵਾਂਗੇ ਤੇਲ ਵਗੈਰਾ ਤੇ ਵੀਰ ਬਣ ਕੇ ਜੇ 2-4 ਦਿਨ ਲਵਾ ਦੇਮੋਂ ਸਾਡੇ ਨਾਲ ਟਿੱਪਰ ਭੇਜ ਦੇਮੋਂ ਤਾਂ ਆਪਣਾ ਭਰਤ ਦਾ ਕੰਮ ਛੇਤੀ ਹੋ ਜਾਊਗਾ ਬਹੁਤ ਧੰਨਵਾਦ ਹੋਊਗਾ ਜੇ ਤੁਸੀਂ ਟਿੱਪਰ 2-4 ਭੇਜ ਕੇ ਸਾਡੇ ਨਾਲ ਇੱਕ ਵਾਰੀ ਇਹ ਕੰਮ ਖਿੱਚ ਦੀਏ ਕਿਉਂਕਿ 2.5 ਕਿੱਲਿਆਂ ਦੀ ਮਿੱਟੀ ਚੱਕਣੀ ਆ 2-2 ਫੁੱਟ ਅੱਗੇ ਆਪਾਂ ਇੱਕ ਕਿੱਲੇ ਦੀ ਚੱਕੀ ਸੀ। ਇੱਕ ਤੇ ਥੋੜੀ ਜ਼ਿਆਦਾ ਮਿੱਟੀ ਦੀ ਲੋਡ ਆ। ਉਹ ਟਿਪਰ ਵੀਰੇ ਉਹਨਾਂ ਨੇ ਲੱਗਿਆ ਹਲੇ ਟਿਪਰਾਂ ਦੀ ਲੋਡ ਆ ਕਿਉਂਕਿ ਮਸ਼ੀਨ ਵੱਡੀ ਆ ਪੋਪਲੇਨ ਖੜੀ ਰਹਿੰਦੀ ਐ ਇੱਕ ਜਿਹੜਾ ਲੱਗ ਕੇ ਆਉਂਦੇ ਆ ਫਿਰ ਦੂਜੇ ਨੂੰ ਉਹਨਾਂ ਟਾਈਮ ਵੇਟ ਕਰਨਾ ਪੈਂਦਾ। ਟਿਪਰ ਜਰੂਰ ਮੇਰੇ ਵੀਰ ਬਣ ਕੇ ਬੇਨਤੀ ਆ ਜੇ ਕੋਈ ਭਰਾ ਸਾਡੇ ਸੁਣਦੇ ਟਿਪਰਾਂ ਦੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਆ ਜੀ ਇੱਥੇ ਖੇਤ ਦੇ ਵਿੱਚ ਮਿੱਟੀ ਭਰਤ ਪਾਉਣ ਵਾਸਤੇ ਸ਼ੁਰੂ ਕਰ ਰਹੇ ਆ ਜੀ ਅੱਜ ਸੇਵਾ। ਦਵਿੰਦਰ ਵੀਰ ਹੁਣੀ ਪਹਿਲਾਂ ਵੀ ਦੋ ਵਾਰ ਭਰਤ ਪਾਇਆ ਦੋਨੇ ਵਾਰ ਦਵਿੰਦਰ ਵੀਰ ਉਹਨਾਂ ਨੇ ਆਪਣੀਆਂ ਪੋਪਲੈਨ ਮਸ਼ੀਨਾਂ ਵੀ ਤੇ ਟਿੱਪਰ ਵੀ ਨਾਲ ਲਾ ਕੇ ਭਰਤ ਪਵਾਇਆ ਉਦੋਂ ਸੁਪਨਿਆਂ ਦੇ ਘਰ ਦੀ ਜਿਹੜੀ ਸੁਪਨਿਆਂ ਵਰਗੀ ਬਿਲਡਿੰਗ ਬਣੀ ਜਾ ਰਹੀ ਆ ਉਹਦੇ ਵਿੱਚ ਸਾਰਾ ਭਰਤ ਦਵਿੰਦਰ ਵੀਰੇ ਉਹਨਾਂ ਵੱਲੋਂ ਪਾਇਆ ਗਿਆ ਕੋਈ ਵੀ ਬਿਨਾਂ ਖਰਚਾ ਲਏ ਤੋਂ ਸੇਵਾ ਦੇ ਵਿੱਚ ਤੇ ਹੁਣ ਸਪਨਿਆਂ ਦੇ ਘਰ ਦਾ ਇੱਕ ਸੁਪਨਿਆਂ ਦਾ ਹਸਪੀਟਲ ਬਣਾਉਣ ਜਾ ਰਹੇ ਆ ਤੇ ਉਹਦੀ ਬਿਲਡਿੰਗ ਬਣਨੀ ਹੈ ਉਹਦੇ ਵਾਸਤੇ ਭਰਤ ਪਾਉਣਾ ਸੀਗਾ ਤੇ ਹੁਣ ਕਿਸਾਨ ਵੀਰਾਂ ਦੀਆਂ ਜਿਹੜੀਆਂ ਕਣਕਾਂ ਵੱਢੀਆਂ ਗਈਆਂ ਸੀ ਤੇ ਮਿੱਟੀ ਅਸੀਂ ਇੱਥੋਂ ਮੁੱਲ ਖਰੀਦੀ ਆ ਤੇ ਉਹਦੇ ਵਿੱਚੋਂ ਅੱਜ ਹੁਣ ਭਰਤ ਚੱਕਣ ਲੱਗੇ ਆ ਅਸੀਂ ਮਿੱਟੀ ਪਾਉਣ ਲਈ 2.5 ਕਿੱਲੇ ਜ਼ਮੀਨ ਹੈ ਜੀ 2-2 ਫੁੱਟ ਮਿੱਟੀ ਇਹਦੇ ਚੋਂ ਚੱਕੀ ਜਾਣੀ ਆ ਤੇ ਟਿਪਰ ਭਰ ਕੇ ਉੱਥੇ ਭਰਤ ਵਾਲੀ ਥਾਂ ਤੇ ਸੁਪਨਿਆਂ ਦੇ ਹਸਪਤਾਲ ਚ ਲੈ ਕੇ ਜਾ ਰਹੇ ਆ। ਵਾਹਿਗੁਰੂ ਅਗੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰਨ ਅਜੇ ਪਹਿਲਾ ਕਦਮ ਆ ਸਾਡਾ ਜਿਹੜਾ ਸੁਪਨਿਆਂ ਦੇ ਹਸਪਤਾਲ ਲਈ ਪੁੱਟਿਆ ਜਾ ਰਿਹਾ। ਕਿਉਂਕਿ ਭਰਤ ਪੈਣ ਤੋਂ ਬਾਅਦ ਫੇਰ ਉਹਦੀ ਜਿਹੜੀ ਨੀਂਹ ਪੱਥਰ ਵਗੈਰਾ ਰੱਖਿਆ ਜਾਣਾ ਸੁਪਨਿਆਂ ਦੇ ਹਸਪਤਾਲ ਦੀ ਬਿਲਡਿੰਗ ਦਾ। ਤੇ ਧੰਨਵਾਦ ਆ ਦਵਿੰਦਰ ਵੀਰੇ ਉਹਨਾਂ ਦਾ ਜਿਹੜਾ ਇਹਨਾਂ ਦੀ ਪੂਰੀ ਟੀਮ ਦਾ ਸਾਡਾ ਸਾਥ ਦਿੰਦੇ ਨੇ। ਹਮੇਸ਼ਾ ਮੂਰੇ ਹੋ ਕੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਆਪਾਂ ਕੋਈ ਬਿਲਡਿੰਗ ਪਾਉਣੀ ਹੈ ਭਾਰਤ ਪਾਉਣਾ ਖੁਸ਼ ਹੋ ਕੇ ਭੱਜ ਕੇ ਮੂਰੇ ਆ ਕੇ ਖੜਦੇ ਨੇ ਵੀ ਬਾਈ ਦੱਸੋ ਕਦੋਂ ਸ਼ੁਰੂ ਕਰੀਏ ਜੇ ਅਸੀਂ ਕਹਿੰਨੇ ਆ ਵੀ 4 ਦਿਨ ਰੋਕ ਕੇ ਕਰਾਂਗੇ ਨਹੀਂ ਆਪਾਂ ਅੱਜ ਹੀ ਆ ਜੰਨੇ ਆਂ ਅਸੀਂ ਤੇ ਇਸ ਤਰ੍ਹਾਂ ਦੇ ਭਰਾ ਅੱਗੇ ਵੀ ਪਿਛਲੀ ਵਾਰੀ ਵੀ ਜਿਵੇਂ ਸਰਬਜੀਤ ਵੀਰ ਉਹਨਾਂ ਨੇ ਵੀ ਮਹਾਲੀ ਤੋਂ ਉਹਨਾਂ ਨੇ ਵੀ ਜੀਸੀਬੀ ਭੇਜੀ ਸੀ ਅੱਗੇ ਦਵਿੰਦਰ ਵੀਰੇ ਉਹਨਾਂ ਨੇ ਵੀ ਆਪਣੀ ਮਸ਼ੀਨਾ ਲਾ ਕੇ ਟਿਪਰ ਲਾ ਕੇ ਭਰਤ ਪਾਇਆ ਸੀ ਤੇ ਇਸ ਵਾਰ ਵੀ ਅਸੀਂ ਲੱਗੇ ਆ ਗੁਰੂ ਮਹਾਰਾਜ ਦੀ ਕਿਰਪਾ ਕਰਨੇ ਸਫਲ ਹੋਵੇ ਕਾ ਕਾਰਜ ਸਾਡਾ ਤੇ ਹੋਰ ਵੀ ਦਵਿੰਦਰ ਵੀਰ ਟਿਪਰ ਆਪਾਂ ਕਹਿ ਰਹੀ ਇੱਕ ਦਿਨ ਇੱਕ ਜੇ ਕੋਈ ਵੀਰ ਭਰਾ ਸਾਡੇ ਟਿਪਰ ਵਾਲੇ ਹੈਗੇ ਨੇ ਜਿਹੜੇ ਅਸੀਂ ਜਿਹੜਾ ਤੇਲ ਖਰਚਾ ਹੋਊਗਾ ਉਹ ਪਾਵਾਂਗੇ ਤੇਲ ਵਗੈਰਾ ਤੇ ਵੀਰ ਬਣ ਕੇ ਵੀ 2-4 ਦਿਨ ਲਵਾ ਦੇਮੂ ਸਾਡੇ ਨਾਲ ਟਿਪਰ ਭੇਜ ਦੇਮੂ ਆਪਣਾ ਭਾਰਤ ਦਾ ਕੰਮ ਛੇਤੀ ਹੋ ਜਾਊਗਾ ਬਹੁਤ ਧੰਨਵਾਦ ਹੋਊਗਾ ਜੇ ਤੁਸੀਂ ਟਿੱਪਰ 2 4 ਭੇਜ ਕੇ ਸਾਡੇ ਨਾਲ ਇੱਕ ਵਾਰੀ ਇਹ ਕੰਮ ਖਿੱਚ ਦੀਏ ਕਿਉਂਕਿ 2.5 ਕਿੱਲਿਆਂ ਦੀ ਮਿੱਟੀ ਚੱਕਣੀ ਆ 2-2 ਫੁੱਟ ਅੱਗੇ ਆਪਾਂ 1 ਕਿੱਲੇ ਦੀ ਚੱਕੀ ਸੀ ਇੱਕ ਥੋੜੀ ਜ਼ਿਆਦਾ ਮਿੱਟੀ ਦੀ ਲੋਡ ਆ ਜੁਰ ਸਾਡੀ ਬੇਨਤੀ ਨੂੰ ਕਬੂਲ ਕਰਿਓ ਤੇ ਮਹਾਰਾਜ ਕਿਰਪਾ ਕਰਨ ਦਵਿੰਦਰ ਵੀਰੇ ਉਹਨਾਂ ਨੂੰ ਉਹਨਾਂ ਵੀਰਿਆਂ ਨੂੰ ਸਾਰਿਆਂ ਨੂੰ ਜਿਹੜੇ ਸਾਡੇ ਨਾਲ ਸਾਥ ਦਿੰਦੇ ਰਹੇ ਅੱਗੋਂ ਵੀ ਦੇਣ ਮਹਾਰਾਜ ਚੜ੍ਹਦੀਆਂ ਕਲਾ ਤੰਦਰੁਸਤੀਆਂ ਬਖਸ਼ੇ। ਉਹ ਟਿਪਰ ਵੀਰੇ ਹੁਣਾਂ ਨੇ ਲੱਗਿਆ ਹਲੇ ਟਿਪਰਾਂ ਦੀ ਲੋਡ ਆ ਕਿਉਂਕਿ ਮਸ਼ੀਨ ਵੱਡੀ ਆ ਪੋਪਲਨ ਖੜੀ ਰਹਿੰਦੀ ਐ ਇੱਕ ਜਿਹੜਾ ਲੱਗ ਕੇ ਆਉਂਦੇ ਫਿਰ ਦੂਜੇ ਨੂੰ ਉਹਨਾਂ ਟਾਈਮ ਵੇਟ ਕਰਨਾ ਪੈਂਦਾ। ਟਿਪਰ ਜਰੂਰ ਮੇਰੇ ਵੀਰ ਬਣ ਕੇ ਬੇਨਤੀ ਆ ਜੇ ਕੋਈ ਭਰਾ ਸਾਡੇ ਸੁਣਦੇ ਟਿਪਰਾਂ ਦੀ ਸੇਵਾ ਕਰਾਓ।